ਤਾਂ ਸਾਡੇ ਨਾਲ ਇਸ ਵਕਤ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਦੇ ਪਰਿਵਾਰ ਨੇ ਪਿਛਲੀਆਂ ਅ, ਕਈ ਪੀੜ੍ਹੀਆਂ ਤੋਂ ਪੰਜਾਬੀ ਖਿੱਤੇ ਦੀ, ਪੰਜਾਬੀ ਖੇਤਰ ਦੀ ਸੇਵਾ ਕੀਤੀ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਪੋਤੇ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਜੀ ਦੇ ਸੁਪੁੱਤਰ ਅ, ਸਰਦਾਰ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਨੂੰ ਜਿਹੜੇ ਕਿ ਪਛਾਣ ਦੇ ਮੁਹਤਾਜ ਨਹੀਂ ਨੇ। ਹਾਲਾਂਕਿ ਅ, ਜਿਹੜਾ ਉਹਨਾਂ ਨੇ ਰਸਤਾ ਚੁਣਿਆ ਹੈ, ਕਿਉਂਕਿ ਇੱਕ ਸਰਵਿਸ ਦੇ ਵੱਡੇ ਅਹੁਦੇ ਤੇ ਕੀਤੀ, ਭਾਰਤ ਦੇ ਅੰਬੈਸਡਰ ਵਜੋਂ ਅਮਰੀਕਾ 'ਚ ਸੇਵਾਵਾਂ ਦਿੱਤੀਆਂ, ਤੇ ਇੱਕ ਇਸ ਤੋਂ ਬਾਅਦ ਆ ਜਿਹੜਾ ਸਮਾਂ ਸੀ ਉਹਨਾਂ ਦੇ ਕੋਲ, ਉਹ ਖੁਦ ਪਰਿਵਾਰ ਨਾਲ ਬਿਤਾਉਣ ਵਾਲਾ ਸੀ, ਪਰ ਉਹਨਾਂ ਨੇ ਪਰਿਵਾਰ ਨਾਲ ਸਮਾਂ ਬਿਤਾਉਣ ਦੀ ਬਜਾਏ ਇਹ ਸਮਾਂ ਆਪਣੇ ਲੋਕਾਂ ਦੇ ਲਈ ਚੁਣ ਲਿਆ। ਤਾਂ ਮੈਂ ਇੱਥੋਂ ਹੀ ਸ਼ੁਰੂ ਕਰੂੰਗਾ। ਸੰਧੂ ਸਾਹਿਬ, ਅ, ਤੁਸੀਂ ਸਰਵਿਸ ਦੇ ਵਿੱਚ ਸੀਗੇ, ਅ, ਅਮ- ਇੱਕ ਵੱਡੀ ਪੋਸਟ ਜਿੱਥੇ ਹਰ ਕੋਈ ਬੰਦਾ ਪਹੁੰਚਣਾ ਚਾਹੁੰਦਾ, ਤੁਸੀਂ ਅਮਰੀਕਨ ਅੰਬੈਸਡਰ ਸੀ। ਉਸ ਸਮੇਂ ਦੌਰਾਨ ਤਕਰੀਬਨ ਪੰਜਾਬ ਦੇ ਜੋ ਹਾਲਾਤ ਸੀ, ਤੁਸੀਂ ਅ, ਮੈਂ ਤੁਹਾਨੂੰ ਇਹ ਜਾਣਨਾ ਚਾਹੁੰਦਾ ਕਿ ਨਸ਼ੇ ਦੇ ਲੈ ਕੇ ਪੰਜਾਬ ਦਾ ਇੱਕ ਨੈਰੇਟਿਵ ਸੈੱਟ ਕਰ ਦਿੱਤਾ ਗਿਆ। ਉਸ ਵੇਲੇ ਤੁਹਾਡੇ ਮਨ 'ਚ ਕੀ ਚੱਲਦਾ ਸੀਗਾ ਕਿ ਮੇਰੇ ਮਿੱਟੀ ਆ ਜਿਹੜੀ, ਮੇਰੇ ਆਪਣੇ ਲੋਕ ਨੇ, ਇਹਨਾਂ ਬਾਰੇ ਇਹ ਕਿਵੇਂ ਦੀਆਂ ਗੱਲਾਂ ਆ ਰਹੀਆਂ ਨੇ? ਕਿਉਂਕਿ ਇਸ ਤੋਂ ਬਾਅਦ ਹੀ ਤੁਹਾਡੇ ਮਨ ਦੇ ਵਿੱਚ ਫਿਰ ਆਪਣੇ ਲੋਕਾਂ ਦੀ ਸੇਵਾ ਕਰਨ ਦੇ ਲਈ ਅ, ਇੱਕ ਜਜ਼ਬਾ ਆਇਆ ਹੋਵੇਗਾ। ਉਸ ਵੇਲੇ ਮਨ 'ਚ ਕੀ ਗੱਲਾਂ ਚੱਲਦੀਆਂ?
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਆਹ ਜਿਹੜੀਆਂ ਚੀਜ਼ਾਂ, ਜਿਹੜੀਆਂ ਮੁਸ਼ਕਲਾਂ ਅੰਮ੍ਰਿਤਸਰ 'ਚ ਇਸ ਵੇਲੇ ਹੈਗੀਆਂ, ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਇਹ ਜਿਹੜੀ ਇਨਕਮ ਜਨਰੇਸ਼ਨ, ਮਤਲਬ ਸਾਡੀ ਐਗਰੀਕਲਚਰ 'ਚ, ਇੰਡਸਟਰੀ 'ਚ ਇਨਕਮ, ਪ੍ਰੋਡਕਟਿਵਿਟੀ, ਸਾਡੀ ਜਿਹੜੀ ਇੰਪਲੋਇਮੈਂਟ ਹੈ ਉਹ ਘਟਦੀ ਜਾ ਰਹੀ ਹੈ। ਉਹਦੇ ਤੋਂ ਉੱਤੇ ਆਪਾਂ ਅਗਰ ਇੱਥੇ ਦੇਖੀਏ ਅੰਮ੍ਰਿਤਸਰ, ਇਹਦੀ ਜਿਹੜੀ ਇਸ ਵੇਲੇ ਸੀਵਰੇਜ ਆ, ਇਹ ਜਿਹੜਾ ਪਾਣੀ ਆ, ਜਿਹੜੀ ਸੀਵਰੇਜ ਤੇ ਪਾਣੀ ਮਿਕਸ ਹੁੰਦਾ ਆ ਤੇ ਪੋਇਜ਼ਨ ਬਣ ਜਾਂਦਾ। ਇਹ ਸਾਰੀਆਂ ਗੱਲਾਂ ਤਾਂ ਦਸ ਸਾਲ ਪਹਿਲਾਂ ਸੋਲਵ ਹੋਣੀਆਂ ਚਾਹੀਦੀਆਂ ਸੀ। ਤੋਂ ਜਿੰਨਾ ਮੈਂ ਭਾਰਤ ਦਾ ਰਾਜਦੂਤ ਹੋ ਕੇ ਮਦਦ ਕਰ ਸਕਦਾ ਸੀ, ਮੈਂ ਤੇ ਇਹਨਾਂ ਨੂੰ ਕਹਿ ਹੀ ਸਕਦਾ ਹਾਂ, ਰਿਸਪੌਂਸਿਬਿਲਿਟੀ ਤਾਂ ਉਹਨਾਂ ਦੀ ਆ, ਅਕਾਊਂਟੇਬਿਲਿਟੀ ਤਾਂ ਉਹਨਾਂ ਕੋਲ ਲੈਣਾ ਚਾਹੀਦੀ ਆ, ਜਿਹੜੇ ਦੋ ਦੋ ਟਰਮਾਂ ਇੱਥੇ ਬੈਠੇ ਐਮਪੀ ਬਣੇ ਹੋਏ ਨੇ ਤੇ ਜਿਨ੍ਹਾਂ ਨੇ ਸਰਕਾਰਾਂ ਚਲਾਈਆਂ। ਪਹਿਲਾਂ ਪੰਜ ਸਾਲ congress ਨੇ ਚਲਾਈ, ਹੁਣ ਢਾਈ ਸਾਲ ਦੀ ਆਪ ਚਲਾ ਰਹੇ ਨੇ। ਆਪਸ 'ਚ ਖੇਡਾਂ ਖੇਡਦੇ ਨੇ, delhi 'ਚ ਕੀ ਕਰਦੇ ਨੇ, ਇੱਥੇ ਕੀ ਕਰਦੇ ਨੇ, ਇਹ ਤੇ ਤੁਸੀਂ ਜ਼ਿਆਦਾ ਜਾਣਦੇ ਹੋ। ਤੇ ਇਹ ਚੀਜ਼ਾਂ ਜ਼ਰੂਰ ਮੈਨੂੰ ਡਿਸਟਰਬ ਕੀਤੀਆਂ। ਤੇ ਮੈਂ ਅੰਮ੍ਰਿਤਸਰ, ਦੇਖੋ ਮੇਰਾ ਹੋਮ ਟਾਊਨ ਆ, ਘਰ ਹੈ, ਤੁਹਾਨੂੰ ਪਤਾ ਸਰਦਾਰ ਤੇਜਾ ਸਿੰਘ ਸਮੁੰਦਰੀ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਦੀ ਮਾਝੇ ਲਈ ਬਹੁਤ ਕੁਝ ਕੀਤਾ। ਤੇ ਮੇਰੇ ਅੰਦਰ ਵੀ ਇਹ ਭਾਵਨਾ ਸੀਗੀ ਕਿ ਤੁਸੀਂ ਸੇਵਾ ਦੀ ਗੱਲ ਕੀਤੀ, ਇਹ ਵੀ ਸੇਵਾ ਆ। ਸਾਨੂੰ politics ਵੀ ਇੱਕ ਸੇਵਾ ਦੀ ਤਰ੍ਹਾਂ ਦੇਖਣਾ ਚਾਹੀਦਾ ਕਿ ਅਸੀਂ ਲੋਕਾਂ ਦਾ ਭਲਾ ਕਰਨਾ, ਤੇ ਜਿਹੜਾ ਨਹੀਂ ਕਰਦਾ ਉਹਨੂੰ, ਵੋਟਰ ਨੂੰ ਅਕਾਊਂਟੇਬਲ ਕਰਨਾ ਚਾਹੀਦਾ, ਉਹਨੂੰ ਪੁੱਛਣਾ ਚਾਹੀਦਾ ਕਿ ਬਾਈ ਤੂੰ ਕੀਤਾ ਕੀ। ਅਗਰ ਕਰੋੜਾਂ ਹੀ ਰੁਪਈਏ ਇੱਥੇ ਲਗਾਤੇ ਨੇ ਤੇ ਫੇਰ ਤਾਂ ਅੱਜ ਅੰਮ੍ਰਿਤਸਰ ਇੰਦੌਰ ਤੋਂ ਵੀ ਅੱਗੇ ਹੋਣਾ ਚਾਹੀਦਾ ਸੀ। ਲੇਕਿਨ ਸ਼ਰਮ ਦੀ ਗੱਲ ਹੈ ਕਿ ਪਿਛਲੇ ਅੱਠ ਸਾਲਾਂ 'ਚ ਤਾਂ ਹੋਰ ਪਿੱਛੇ ਗਿਆ। ਇਹਦਾ ਜਿਹੜਾ ਸਹੀ ਕਨਕਲੂਜਨ ਹੈ ਉਹ ਸਾਨੂੰ ਕੱਢਣਾ ਚਾਹੀਦਾ।
ਸੰਧੂ ਸਾਹਿਬ, ਅਸੀਂ ਅ, ਤੁਹਾਡੀ ਕੰਪੇਨ ਦੇ ਵਿੱਚ ਦੇਖਿਆ ਕਿ ਲੋਕ ਜਦੋਂ ਤੁਹਾਨੂੰ ਮਿਲਦੇ ਸੀਗੇ, ਖਾਸ ਤੌਰ ਤੇ ਪਿੰਡਾਂ ਦੇ, ਉਹ ਇਸ ਤਰ੍ਹਾਂ ਮਿਲਦੇ ਸੀਗੇ ਜਿਵੇਂ ਕੋਈ, ਭਾਵੇਂ ਕਿ ਤੁਸੀਂ ਸਰਵਿਸ ਦੇ ਵਿੱਚ ਰਹੇ, ਕਿ ਕੋਈ ਪੁਰਾਣਾ ਪਰਿਵਾਰ ਦਾ ਇੱਕ ਰਿਸ਼ਤਾ ਹੁੰਦਾ ਹੈ, ਕੋਈ ਮਹਿਲਾਵਾਂ ਆ ਕੇ ਮਿਲ ਰਹੀਆਂ ਜਿਵੇਂ ਆਪਣਾ ਹੀ ਬੱਚਾ ਆ ਗਿਆ ਸੀਗਾ, ਔਰ ਤੁਹਾਨੂੰ ਆਪਣੇ ਦੁੱਖ ਦਰਦ ਵੀ ਦੱਸ ਦੱਸਦੀਆਂ ਸੀ। ਜਿਵੇਂ ਜਿਵੇਂ ਅਸੀਂ ਨਾਲੇ ਦੇ ਕੁਝ ਪਿੰਡਾਂ 'ਚ ਦੇਖਿਆ ਅਟਾਰੀ ਦੇ 'ਚ ਸਰਹੱਦੀ ਤੌਰ ਤੇ ਕਿ ਕਿਵੇਂ ਬੱਚੇ ਦੱਸ ਰਹੇ ਸੀਗੇ, ਮਹਿਲਾਵਾਂ ਤੁਹਾਡੇ ਨਾਲ ਗੱਲ ਕਰਦੀਆਂ ਸੀ ਕਿ ਨਸ਼ੇ ਨੂੰ ਲੈ ਕੇ ਬੜੀ ਸਮੱਸਿਆ ਜੀ, ਸਾਡੇ ਬੱਚੇ ਇਸ ਤਰ੍ਹਾਂ ਹੋ ਗਏ ਜੀ। ਮੈਂ ਉਸ ਸਿਚੁਏਸ਼ਨ ਨੂੰ ਤੁਹਾਡੇ ਮਨ ਤੋਂ- ਕੀ ਤੁਹਾਡੇ ਮਨ ਦੇ ਵਿੱਚ ਹੈ ਕਿ ਇਹ ਸਿਚੁਏਸ਼ਨ ਚੋਂ ਮੈਂ ਆਪਣੇ ਲੋਕਾਂ ਨੂੰ ਕੱਢਣਾ, ਔਰ ਤੁਹਾਡੇ ਮਨ ਦੇ ਵਿੱਚ ਕਿੰਨਾ ਕੁ ਇਸ ਨੂੰ ਲੈ ਕੇ ਦੁੱਖ ਹੈ?
ਬਿਲਕੁਲ ਹੈਗਾ, ਔਰ ਮੈਂ ਇਹ ਵੀ ਕਲੀਅਰ ਹਾਂ ਕਿ ਅਸੀਂ ਕੱਢ ਸਕਾਂਗੇ, ਕਿਉਂਕਿ ਮੈਂ ਅਮਰੀਕਾ 'ਚ ਵੀ ਡਿਲੀਵਰ ਕੀਤਾ। ਕਈ ਆਏ ਕਈ ਗਏ, ਲੋਕ ਮੈਨੂੰ ਕਹਿੰਦੇ ਹੁੰਦੇ ਸੀ ਅੰਬੈਸਡਰ, ਲੇਕਿਨ ਅਸੀਂ ਤਿੰਨ ਸਾਲਾਂ 'ਚ ਉਸ ਰਿਲੇਸ਼ਨਸ਼ਿਪ ਨੂੰ ਇੱਕ ਪਾਰਟਨਰਸ਼ਿਪ 'ਚ ਬਦਲਿਆ। ਤੇ ਇਹ ਲੋਕ ਮੇਰੇ ਨਾਲ ਇਸ ਲਈ ਵੀ ਜੁੜਦੇ ਆ ਕਿ ਇਹਨਾਂ 'ਚ ਵੀ ਹੋਪ ਹੈ ਕਿ ਮੈਂ ਕੁਛ ਕਰਾਂਗਾ ਤੇ ਮੈਂ ਡਿਟਰਮਿਨਡ ਆ ਕਰਾਂਗੇ। ਦੇਖੋ, ਛੱਤੀ ਸਾਲ ਦਾ ਮੇਰਾ ਬਿਊਰੋਕ੍ਰੇਸੀ 'ਚ ਐਕਸਪੀਰੀਅੰਸ ਹੈ, ਮੈਨੂੰ ਪਤਾ ਕਿਸ ਤਰ੍ਹਾਂ ਕੰਮ ਕਰਵਾਉਣਾ ਆ, ਹਾਂਜੀ, ਤੇ ਉੱਤੇ ਕੰਟੈਕਟਸ ਵੀ ਹੈਗੇ ਨੇ, ਤੇ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਆਪਾਂ ਅੰਮ੍ਰਿਤਸਰ ਦੀ ਭਲਾਈ ਲਈ ਯੂਜ਼ ਕਰਨੀਆਂ। ਜਿਹੜੇ ਬਾਹਰ ਦੇ ਵੀ ਕੰਟੈਕਟਸ ਨੇ, ਜਿੰਨਾ ਚਿਰ ਅਸੀਂ ਆਪਣੀ ਇੰਡਸਟਰੀ ਤੇ ਸਾਡੀ ਜਿਹੜੀ ਐਗਰੀਕਲਚਰ ਹੈ ਉਹਦੇ ਪ੍ਰੋਡਕਟਸ ਅਗਰ ਅਸੀਂ ਐਕਸਪੋਰਟ ਨਹੀਂ ਕਰਾਂਗੇ, ਭਾਵੇਂ ਤੀਹ ਚਾਲੀ ਪਰਸੈਂਟ ਕਰੀਏ, ਸਾਡੀਆਂ ਆਮਦਨੀਆਂ ਉਹਦੇ ਨਾਲ ਪੱਚੀ ਤੋਂ ਤੀਹ ਗੁਣਾ ਵਧਣਗੀਆਂ। ਤੁਸੀਂ ਕੱਲ੍ਹ ਹੀ ਦੇਖਿਆ ਲੁਲੂ ਗਰੁੱਪ ਹੈਗਾ ਯੂ ਏ ਈ ਦਾ, ਉਹਨਾਂ ਨੇ ਵੀ ਅਨਾਉਂਸਮੈਂਟ ਕੀਤੀ ਆ ਕਿ ਉਹ ਪ੍ਰੋਕਿਉਰਮੈਂਟ ਸੈਂਟਰ ਆਪਣਾ ਅੰਮ੍ਰਿਤਸਰ ਖੋਲ੍ਹਣਗੇ। ਹੁਣ ਉਹਦੇ ਨਾਲ ਦੇਖੋ ਕਿੰਨਾ ਸਾਡੇ ਕਿਸਾਨਾਂ ਨੂੰ, ਇੰਡਸਟਰੀ ਨੂੰ ਫਾਇਦਾ ਹੋ ਜਾਏਗਾ ਕਿ ਇੱਥੋਂ ਚੀਜ਼ਾਂ ਚੁੱਕ ਕੇ ਲੈ ਜਾਣਗੇ ਤੇ ਸਾਡੀਆਂ ਚੀਜ਼ਾਂ ਬਾਹਰ ਵਿਕਣਗੀਆਂ। ਇੰਨਾ ਹੀ ਕਿ ਇਹ ਅੰਮ੍ਰਿਤਸਰ ਦਾ ਬਣਿਆ ਹੋਇਆ ਬਾਹਰ ਬੜਾ ਭਾਈਚਾਰਾ ਆ, ਜਿਨ੍ਹਾਂ ਜੋ ਸਾਡੇ ਨਾਲ ਦਿਲ ਨਾਲ ਕਨੈਕਟਡ ਨੇ।
ਤੁਸੀਂ ਖੁਦ O C M ਦਾ ਪ੍ਰੋਡਕਟ ਦਾ ਜ਼ਿਕਰ ਕਰਦੇ ਕਿ ਮੈਂ ਅੰਬੈਸਡਰ ਵਜੋਂ ਵੀ O C M ਦੇ ਪ੍ਰੋਡਕਟ ਹੀ ਯੂਜ਼ ਕਰਦਾ।
ਦੇਖੋ, ਜਿਹੜੀ ਮੈਂ ਗੱਲ ਸ਼ੁਰੂ 'ਚ ਕਹੀ ਸੀ ਉਹ ਹੋਣੀ ਸ਼ੁਰੂ ਹੋ ਗਈ, ਤੇ ਮੈਂ ਇਸ ਕਰਕੇ ਬੜਾ ਕਲੀਅਰ ਹਾਂ। ਭਾਵੇਂ ਲੋਕ ਕਹਿਣ ਕਿ ਬਈ ਆਹ ਤਾਂ ਦੇਖੋ ਜੀ ਹਵਾਈਆਂ ਗੱਲਾਂ ਕਰਦੇ ਨੇ, ਉਹ ਗੱਲਾਂ ਤਾਂ ਠੀਕ ਕਰ ਰਿਹਾ ਨਾ। ਤੁਸੀਂ ਹਵਾਈ ਹਵਾਈ ਕਹਿੰਦੇ ਹੋ, ਗੱਲਾਂ ਕੁਛ ਨਹੀਂ ਕਰਦੇ, ਪਿੱਛੇ ਲਈ ਜਾਂਦੇ, ਲੋਕਾਂ ਨੂੰ ਬੇਵਕੂਫ ਬਣਾਇਆ ਹੋਇਆ। ਤੇ ਕੁਛ ਕਰੋ ਤੁਸੀਂ।
ਸੰਧੂ ਸਾਹਿਬ, ਇੱਕ ਹੋਰ ਅ, ਮੈਂ ਤੁਹਾਡੀ ਕੰਪੇਨ ਦੇ ਵਿੱਚ ਦੇਖਿਆ ਕਿ ਤੁਸੀਂ ਅ, ਬਹੁਤਾ ਕਿਸੇ ਦੇ ਖਿਲਾਫ ਟਿੱਪਣੀ ਨਹੀਂ ਕਰ ਰਹੇ, ਬਟ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰ ਰਹੇ ਹੋ। ਹਾਲਾਂਕਿ ਬਾਕੀ ਵੀ ਹੁਣ ਸਾਰੇ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰਨੀ ਚਾਹ ਰਹੇ ਹੋ। ਆਪਾਂ ਇਸ ਅੱਗੇ ਇੱਕ ਦੋ ਵਾਰੀ ਅੱਗੇ ਵੀ ਡਿਸਕਸ ਕੀਤਾ ਕਿ ਤੁਸੀਂ ਕਿਹਾ ਚਲੋ ਅੱਛੀ ਗੱਲ ਆ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਹੋਣੀ ਚਾਹੀਦੀ, ਇੱਕ ਦੂਜੇ ਤੇ ਚਿੱਕੜ ਨਹੀਂ ਸੁੱਟਣਾ ਚਾਹੀਦਾ।
ਦੇਖੋ, ਮੈਂ ਉਹਦੇ 'ਚ ਬਲੀਵ ਕਰਦਾ ਹੁਣ ਵੀ ਮੈਂ, ਕਿਉਂਕਿ ਜਦੋਂ ਇਹ ਡਿਵੈਲਪਮੈਂਟ 'ਤੇ ਆਉਂਦੇ ਨਾਲ ਗੱਲਾਂ ਕਰਦੇ ਨੇ ਕਿ ਲੈ ਯਾਰ ਇਹ ਕਿਹੜੀ ਗੱਲ ਹੈ, ਅਗਰ ਇਹ ਨਹੀਂ ਗੱਲ ਸੀ ਤਾਂ ਫਿਰ ਤੁਸੀਂ ਕੀਤਾ ਕਿਉਂ ਨਹੀਂ? ਹੁਣ ਔਜਲਾ ਸਾਹਿਬ ਕਹਿੰਦੇ ਮੈਂ ਕਰੋੜਾਂ ਰੁਪਈਏ ਅੰਮ੍ਰਿਤਸਰ 'ਤੇ ਸਪੈਂਡ ਕਰ ਲਏ, ਇਹ ਸਮਾਰਟ ਸਿਟੀ ਬਣ ਗਿਆ।
ਤੇ ਕਿੱਥੇ ਨੇ? ਆਪਣੇ ਘਰ ਦੇ ਸਾਹਮਣੇ ਦੀ ਡਰੇਨ ਤੇ ਅੱਠ ਸਾਲ ਦੀ ਬਣਾ ਨਹੀਂ ਸਕੇ। ਉਹਦੇ ਕੋਈ ਕਦੀ ਐ ਘੁੰਮੜਾ ਜਿਹਾ ਦੱਸ ਦਿੰਦੇ, ਕਦੀ ਐ ਦੱਸ ਦਿੰਦੇ ਆ। ਪਹਿਲਾਂ ਤਾਂ ਖੁਦ ਸਮਝਣਾ ਚਾਹੀਦਾ ਕਿ ਬੰਗਲੌਰ ਨੇ ਕਿਸ ਤਰ੍ਹਾਂ ਡਰੇਨ ਠੀਕ ਕੀਤੀ ਆ। ਜਿਹੜਾ ਥੋੜ੍ਹਾ ਜਿਹਾ ਪੜ੍ਹੋ ਤਾਂ ਸਹੀ, ਤਾਂ ਹੀ ਤੁਹਾਨੂੰ ਕੁਛ ਗਾਂਹ ਬੋਲ ਸਕੋਗੇ। ਤੁਸੀਂ ਸਮਝਦੇ ਤੁਸੀਂ ਬੜੇ ਗਿਆਨੀ ਹੋ, ਭਾਈਚਾਰੇ ਬਾਰੇ ਊਟ ਪਟਾਂਗ ਬੋਲਦੇ ਨੇ, ਜੋ ਉਹਨਾਂ ਦੀ ਦਿਮਾਗ ਦੀ ਹਾਲਤ ਹੈ ਉਹ ਸਾਹਮਣੇ ਆ ਜਾਂਦੀ ਆ। ਤੇ ਇਸ ਕਰਕੇ ਥੋੜ੍ਹੇ ਜਿਹੇ ਆਪਣੇ ਸਬਰ ਨਾਲ ਪੜ੍ਹ ਲਿਖ ਕੇ ਦੇਖੋ, ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਇੱਥੇ ਅੰਮ੍ਰਿਤਸਰ ਲਈ ਇੱਕ ਕਨੈਕਸ਼ਨ ਬਣਾਉਣਾ ਹੈ ਕਿ ਜਿਹਦੇ ਨਾਲ ਅੰਮ੍ਰਿਤਸਰ ਦੀ ਡਿਵੈਲਪਮੈਂਟ ਆਵੇ ਤੇ ਇੱਥੇ ਇਨਵੈਸਟਮੈਂਟ ਆਉਣ, ਭਾਰਤ ਤੋਂ ਵੀ ਆਉਣ ਤੇ ਬਾਹਰੋਂ ਵੀ ਆਉਣ। ਤੇ ਉਹ ਚੀਜ਼ ਮੈਂ ਕੌਨਫੀਡੈਂਟ ਹਾਂ, ਮੈਂ ਇੱਥੇ ਇੱਕ ਨਵੀਂ ਚੀਜ਼ ਦੇ ਸਕਦਾ। ਤੁਸੀਂ ਦੋ ਤੋਂ ਉਦਾਹਰਣ ਹੁਣੇ ਦੇਖ ਹੀ ਲਏ। ਤੁਸੀਂ ਇੱਕ ਦੇਖਿਆ ਕਿ ਜਿਹੜੇ ਸਾਡੇ ਭਾਈਚਾਰਾ ਅਮਰੀਕਾ 'ਚ ਹੈ, ਉਹਨਾਂ ਨੇ ਇਕੱਠੇ ਹੋ ਕੇ ਅੱਠ ਸੌ ਪੰਜਾਹ ਕਰੋੜ ਰੁਪਈਆ ਅੰਮ੍ਰਿਤਸਰ ਲਈ, ਅੰਮ੍ਰਿਤਸਰ ਲਈ। ਇਹ ਲੋਨ ਨਹੀਂ ਹੈ, ਇਹਨਾਂ ਨੂੰ ਇਹ ਵੀ ਨਹੀਂ ਪਤਾ, ਕਹਿੰਦੇ ਜੀ ਲੋਨ ਹੋਣਾ, ਕਿਉਂਕਿ ਇਹ ਲੋਨ ਖਾਣ ਦੇ ਆਦੀ ਨੇ। ਜਾਪਾਨ ਦਾ ਲੋਨ ਆਇਆ ਉਹ ਖਾ ਗਏ, ਹੈਂ, ਸ਼ਹਿਰ ਦੀ ਗੰਦਗੀ ਤੇ ਠੀਕ ਨਾ ਕੀਤੀ। ਲੇਕਿਨ ਇਹ ਅਸਿਸਟੈਂਸ ਆ, ਇਹ ਲੋਕਾਂ ਨੂੰ ਪੈਸਾ ਦੇ ਰਹੇ ਕਿਉਂਕਿ ਉਹਨਾਂ ਦੇ ਵੀ ਦਿਲ 'ਚ, ਉਹ ਸਾਰੇ ਅੰਮ੍ਰਿਤਸਰੀਏ ਨੇ, ਉਹਨਾਂ ਦੇ ਵੀ ਦਿਲ ਅੰਮ੍ਰਿਤਸਰ ਨਾਲ ਜੁੜੇ ਨੇ।
ਉਹਨਾਂ ਦਾ ਵੀ ਉਹਨਾਂ ਦੇ ਮਨ 'ਚ ਵੀ ਸੀਗਾ ਕਿ ਕਿਸੇ ਬੰਦੇ ਤੇ ਅਸੀਂ ਵਿਸ਼ਵਾਸ ਕਰ ਸਕੀਏ, ਕੋਈ ਉੱਥੇ ਅੱਗੇ ਲੱਗੇ, ਔਰ ਸ਼ਾਇਦ ਇਸੇ ਕਰਕੇ ਇਨਵੈਸਟਮੈਂਟ। ਸੰਧੂ ਸਾਹਿਬ, ਇੱਕ ਹੋਰ ਗੱਲ ਕਿ ਜਿਵੇਂ ਜਿਵੇਂ ਬੰਦੇ ਦੀ ਸੋਚ ਹੁੰਦੀ ਹੈ, ਜਿੰਨਾ ਬੰਦੇ ਦਾ ਵੱਡਾ ਕੱਦ ਹੁੰਦਾ ਹੈ, ਉਸ ਮੁਤਾਬਕ ਹੀ ਉਹ ਗੱਲਾਂ ਕਰਦਾ। ਜਿਵੇਂ ਤੁਸੀਂ ਹੁਣ ਅੰਮ੍ਰਿਤਸਰ 'ਚ ਇੱਕ ਹੋਰ ਗੱਲ ਕੀਤੀ ਕਿ ਇੱਥੋਂ ਜਿਹੜੇ ਪ੍ਰੋਡਕਟ ਨੇ, ਕਿਸਾਨਾਂ ਦੇ ਪ੍ਰੋਡਕਟ, ਇਹ ਬਾਹਰ ਜਾਣੇ ਚਾਹੀਦੇ ਨੇ, ਔਰ ਇਸ ਦੇ ਉੱਤੇ ਹੁਣ ਕਿਸਾਨ ਵੀ ਪੁੱਛਣ ਲੱਗ ਪਏ ਨੇ ਕਿ is it possible, ਔਰ ਇਹ ਕਿਵੇਂ ਪੋਸੀਬਲ ਹੋ ਸਕਦਾ, ਔਰ ਕੀ ਸੱਚਮੁੱਚ ਸਾਡੀ ਇਨਕਮ ਇਸ ਲੈਵਲ ਤੇ ਜਾ ਸਕਦੀ?
ਦੇਖੋ, ਮੈਂ ਤਾਂ ਤੁਹਾਨੂੰ ਉਦਾਹਰਣ ਵੀ ਦੇ ਦਿੱਤਾ ਆ, ਲੁੱਲੂ ਗਰੁੱਪ ਥੋੜ੍ਹਾ ਜਿਹਾ ਰਿਸਰਚ ਕਰ ਲੈਣ, ਹੈਂ, ਇਹ ਵੀ ਜਿਹੜੇ ਮੇਰੇ ਓਪੋਨੈਂਟ ਨੇ ਇਹ ਵੀ ਪੜ੍ਹ ਲੈਣ। ਲੁੱਲੂ ਗਰੁੱਪ ਸਭ ਤੋਂ ਵੱਡਾ ਯੂ ਏ ਈ ਦਾ ਗਰੁੱਪ ਹੈ। ਉਹਨਾਂ ਨੇ ਕੱਲ੍ਹ ਬੜੀ ਕਲੀਅਰ ਅਨਾਉਂਸਮੈਂਟ ਕੀਤੀ ਆ ਕਿ ਅਸੀਂ ਪ੍ਰੋਕਿਉਰਮੈਂਟ ਸੈਂਟਰ ਅੰਮ੍ਰਿਤਸਰ ਬਣਾਉਣਾ ਚਾਹੁੰਦੇ ਹਾਂ। ਇਹ ਤਾਂ ਸ਼ੁਰੂਆਤ ਹੈ, ਹਾਲੇ ਇਲੈਕਸ਼ਨ ਦਾ ਮਾਹੌਲ ਹੈ। ਇੱਕ ਵਾਰੀ ਇਹ ਜਦੋਂ ਖਤਮ ਹੋ ਗਿਆ, ਤੁਸੀਂ ਹਿਸਾਬ ਲਗਾ ਲਓ ਕਿ ਅਗਰ ਹੁਣ ਇਸ ਤਰ੍ਹਾਂ ਕਰ ਰਹੇ ਹਾਂ ਤੇ ਮੇਰੇ ਕੋਲ ਤਾਂ ਸਹੀ ਮਾਫਕ ਜਿਹੜੇ ਸੋਲਿਡ ਆਈਡੀਆਜ਼ ਨੇ, ਕੰਕਰੀਟ ਆਈਡੀਆਜ਼ ਨੇ, ਉਹਨਾਂ ਨੂੰ ਆਪਾਂ ਆਪਰੇਸ਼ਨ 'ਚ ਪੁੱਟ ਕਰਨਾ ਹੈ। ਤੇ ਤੁਸੀਂ ਦੇਖੋਗੇ ਆਹ ਡੰਪ ਦੀ ਗੱਲ ਹੋਈ ਸੀ ਹਾਂਜੀ, ਡੰਪ 'ਚ ਕਿੰਨੀ ਗੰਦਗੀ ਆ। ਹੁਣ ਤੁਸੀਂ ਜਾ ਕੇ ਦੇਖਣਾ ਕਿ ਬਾਹਰ ਦੇ ਜਿਹੜੇ ਸਾਡਾ ਭਾਈਚਾਰਾ ਆ, ਉਹ ਡੰਪ ਵੀ ਪਹੁੰਚ ਗਏ ਨੇ। ਉਹਨਾਂ ਨੇ ਉਹਨਾਂ ਨਾਲ ਵੀ ਗੱਲਬਾਤ ਸ਼ੁਰੂ ਕਰ ਦਿੱਤੀ ਆ ਕਿ ਡੰਪ ਨੂੰ ਸਾਫ਼ ਕਰਨਾ, ਟੈਕਨੋਲੋਜੀ ਲਿਆਉਣੀ। ਸੋ ਜਿੱਥੇ ਜਿੱਥੇ ਦੇਖੋ ਮੇਰੀ ਰੈਪੂਟੇਸ਼ਨ ਇੱਕ ਬਣੀ ਆ ਅਮਰੀਕਾ 'ਚ, ਤੇ ਜਿਸ ਤਰ੍ਹਾਂ ਇਹ ਜਿਹੜੀ ਹਵਾਈ ਗੱਲ ਕਰਦੇ ਨੇ, ਜਿਸ ਤਰ੍ਹਾਂ ਇਹ ਹਵਾ 'ਚ ਗੱਲ ਜਾਂਦੀ ਆ ਤੇ ਲੋਕ ਹੋਰ ਹੋਰ ਜੁੜਦੇ ਨੇ। ਇਸ ਤਰ੍ਹਾਂ ਹੀ ਇੱਕ ਐਨ ਆਰ ਆਈ ਆਏ, ਉਹਨਾਂ ਨੇ ਇਹ ਐਲਾਨ ਕੀਤਾ ਕਿ ਅਸੀਂ ਇੱਥੇ ਹਸਪਤਾਲ ਖੋਲ੍ਹਾਂਗੇ ਅੰਮ੍ਰਿਤਸਰ ਇਲਾਕੇ 'ਚ ਤੇ ਮੁਫਤ ਤੇ ਹੁਣ ਉਹ ਵਾਪਸ ਆਏ ਹੋਏ ਨੇ, ਜ਼ਮੀਨ ਵਗੈਰਾ ਦੇਖ ਰਹੇ ਨੇ, ਹਸਪਤਾਲ ਖੋਲ੍ਹਣ ਦੀ ਪੂਰੀ ਪਲਾਨ ਹੈ।
ਸਰ, ਇੱਕ ਹੋਰ ਤੁਸੀਂ ਕੱਲ੍ਹ ਆਪਣਾ ਵਿਜ਼ਨ ਵੀ ਪੇਸ਼ ਕੀਤਾ, ਉਸ ਦੇ ਵਿੱਚ ਸਰਹੱਦੀ ਪਿੰਡ ਜਿਹੜੇ ਹਮੇਸ਼ਾ ਇਗਨੋਰ ਹੋ ਜਾਂਦੇ ਸੀ, ਜੇ ਡਿਵੈਲਪਮੈਂਟ ਵੀ ਹੁੰਦੀ ਸੀ ਉਹ ਅੰਮ੍ਰਿਤਸਰ ਜਾਂ ਅੰਮ੍ਰਿਤਸਰ ਦੇ ਨਾਲ ਦੇ ਪਿੰਡਾਂ ਨੂੰ ਹੋ ਸਕਦੀ ਸੀਗੀ, ਬਟ ਜਿਹੜੇ ਬਾਰਡਰ ਦੇ ਬਿਲਕੁਲ ਨਾਲ ਪਿੰਡ ਨੇ ਉਹ ਕਿਤੇ ਨਾ ਕਿਤੇ ਅਨਟੱਚ ਰਹਿ ਜਾਂਦੇ ਸੀ। ਬਟ ਹੁਣ ਕੱਲ੍ਹ ਤੁਹਾਡਾ ਇੱਕ ਵਿਜ਼ਨ ਆਇਆ ਜੀ, ਉਸ ਦੇ ਵਿੱਚ ਤੁਸੀਂ ਇੱਕ ਪ੍ਰੋਗਰਾਮ ਦਿੱਤਾ, ਫਾਈਟ ਵਿਲੇਜ ਪ੍ਰੋਗਰਾਮ, ਅਠਤਾਲੀ ਜਿਹੜੇ ਸੌ ਕਰੋੜ ਦਾ ਜੀ, ਤੇ ਇਸ ਨੂੰ ਲੈ ਕੇ ਵੀ ਚਰਚਾ ਹੋ ਗਈ, ਜੇਕਰ ਅਠਤਾਲੀ ਸੌ ਕਰੋੜ ਤੇ ਖਰਚੇ ਜਾਂਦੇ ਨੇ ਤੇ ਉਹਨਾਂ ਦਾ ਚਿਹਰਾ ਮੋਹਰਾ ਹੀ ਬਦਲ ਜਾਂਦਾ ਜੀ।
ਦੇਖੋ, ਸਾਡੇ ਐਮਪੀ ਸਾਹਿਬ ਤੇ ਬਾਕੀਆਂ ਨੂੰ ਇਹ ਨਹੀਂ ਪਤਾ ਕਿ ਇਹ ਸੈਂਟਰ ਦਾ ਪ੍ਰੋਗਰਾਮ ਹੈ। ਅਸੀਂ ਕਿਹਾ ਕਿ ਇਹ ਵੀ ਅਸੀਂ ਯੂਜ਼ ਕਰਨਾ। ਸੋ ਆਪਾਂ ਦੋ ਐਫਰਟਸ ਕਰ ਰਹੇ ਹਾਂ, ਇੱਕ ਤੇ ਸੈਂਟਰ ਤੋਂ ਅਸੀਂ ਲਿਆਉਣਾ ਜਿਹੜੀਆਂ ਸਕੀਮਾਂ ਹੈਗੀਆਂ, ਜਿਹੜੀਆਂ ਇਹਨਾਂ ਨੇ ਆਪ ਕਦੀ ਪੜ੍ਹੀਆਂ ਨਹੀਂ, ਉਸ ਤਰ੍ਹਾਂ ਲਾ ਦਿੰਦੇ। ਸ਼ਾਇਦ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਤਾਂ ਆਪਣੇ ਉਹ ਪੱਤਰ 'ਚ ਇਹ ਵੀ ਲਾ ਦਿੰਦੇ ਕਿ ਇੰਨਾ ਕਰੋੜ ਰੁਪਈਆ ਮੈਂ ਇੱਥੋਂ ਦਵਾਤਾ। ਅਸੀਂ ਤਾਂ ਕਹਿ ਰਹੇ ਉਹਨੂੰ, ਕਿਉਂਕਿ ਉਹ ਬਾਰਡਰ ਏਰੀਆਜ਼ ਲਈ ਫੋਕਸਡ ਹੈ, ਅਸੀਂ ਆਪਣੇ ਪਿੰਡਾਂ ਦੀ ਉਹਦੇ ਤੋਂ ਵੀ ਲੈਣੀ ਹੈ। ਉਹ ਤੋਂ ਅੱਗੇ ਜਿਹੜਾ ਸਾਡਾ ਭਾਈਚਾਰਾ ਬਾਹਰ ਆ, ਹਰ ਇਲਾਕੇ ਦੇ, ਆਪਣੇ ਜਿੰਨੇ ਇਲਾਕੇ ਨੇ ਅੰਮ੍ਰਿਤਸਰ, ਹਰ ਇਲਾਕੇ ਦੇ ਅਮਰੀਕਾ 'ਚ ਬੰਦੇ ਬੈਠੇ ਨੇ ਤੇ ਉਹ ਮਦਦ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਸਾਰਿਆਂ ਨੂੰ ਟੈਪ ਕਰਾਂਗੇ ਔਰ ਉਹ ਖੁਦ ਜਿਸ ਤਰ੍ਹਾਂ ਹੀ ਪਬਲਿਸਿਟੀ ਹੋ ਰਹੀ ਆ ਤੁਹਾਡੇ ਮਾਧਿਅਮ ਥਾਣੀ ਕਿ ਆਹ ਮੁਸ਼ਕਲਾਂ ਨੇ, ਮੈਂ ਪਿੰਡਾਂ 'ਚ ਜਾ ਰਿਹਾ ਔਰ ਬਾਰਡਰ ਏਰੀਆਸ ਵੀ ਜਾ ਰਹੇ, ਉਹ ਹਰ ਵਾਰੀ ਹਾਈਲਾਈਟ ਹੁੰਦੀ ਆ, ਉਹ ਦੇਖਦੇ ਨੇ, ਆਪਣੇ ਆਪ ਆਪਣੇ ਪਿੰਡਾਂ ਨਾਲ ਜੁੜਨਾ ਸ਼ੁਰੂ ਕਰ।
ਅਸਲ ਸਾਹਿਬ, ਤੁਸੀਂ ਅਮਰੀਕਨ ਐਮਬੈਸੀ ਨੂੰ ਵੀ ਇੱਥੇ ਲਿਆਉਣ ਦੀ ਗੱਲ ਕੀਤੀ, ਅਮਰੀਕਨ ਕਿਉਂਕਿ ਬਹੁਤ ਸਾਰੇ, ਕਿਉਂਕਿ ਅਮਰੀਕਾ ਤੋਂ ਤੁਸੀਂ ਰਹਿ ਕੇ ਬਹੁਤ ਸਾਰੇ ਪੰਜਾਬੀ ਉੱਥੇ ਨੇ, ਤੁਹਾਡਾ ਜ਼ਿਆਦਾ ਸਮਾਂ ਨਹੀਂ ਮੈਂ ਲੈਣਾ, ਉਸ ਨੂੰ ਲੈ ਕੇ ਰਿਸਪੌਂਸ ਕਿਵੇਂ ਆ ਔਰ ਤੁਹਾਡੇ ਨਾਲ ਲੋਕ ਮਿਲੇ ਸੀਗੇ ਔਰ ਲੋਕਾਂ ਦੀ ਕੀ ਇਸ ਲੈਵਲ ਤੇ ਡਿਮਾਂਡ?
ਦੇਖੋ, ਤੁਹਾਨੂੰ ਪਤਾ ਸਾਡੇ ਲੋਕ ਇੱਥੋਂ ਦਿੱਲੀ ਜਾਂਦੇ ਆ, ਫਿਰ ਉੱਥੇ ਦੋ ਤਿੰਨ ਦਿਨ ਦੇ ਧੱਕੇ ਖਾਣੇ ਪੈਂਦੇ ਆ। ਆਪਾਂ ਦੋ ਚੀਜ਼ਾਂ ਕਹੀਆਂ, ਇੱਕ ਤਾਂ ਕਿਹਾ ਕਿ ਡਾਇਰੈਕਟ ਫਲਾਈਟ ਇੱਥੇ ਕਰਵਾਈਏ, ਕਰਵਾਵਾਂਗੇ, ਤੇ ਮੈਂ ਉਦਾਹਰਣ ਵੀ ਦਿੱਤਾ, ਯੂਨਾਈਟਿਡ ਕੈਨੇਡਾ ਏਅਰਲਾਈਨਸ ਤਿਆਰ ਨੇ, ਆਪਾਂ ਉਹਨਾਂ ਦੀ ਕਰਵਾਵਾਂਗੇ। ਨੰਬਰ ਦੋ, ਤੁਸੀਂ ਕੌਂਸਲੇਟ ਦੀ ਗੱਲ ਕੀਤੀ, ਇਹਨਾਂ ਨੇ ਤਾਂ ਕਿਸੇ ਨੇ ਕਦੀ ਛੇੜੀ ਨਹੀਂ, ਸਮਝ ਵੀ ਨਹੀਂ ਸੀ ਇਹਨਾਂ ਨੂੰ। ਜੈ ਸ਼ੰਕਰ ਸਾਹਿਬ ਨੇ ਕਨਫਰਮ ਕੀਤਾ ਆ ਕਿ ਅਮਰੀਕਾ ਨੂੰ ਪਰਮਿਸ਼ਨ ਮਿਲੀ ਦੋ ਹੋਰ ਕੌਂਸਲੇਟ ਖੋਲ੍ਹਣ ਦੀ, ਤੇ ਨਾਲ ਉਹਨਾਂ ਨੇ ਇਹ ਵੀ ਐਕਨੋਲਜ ਕੀਤਾ ਆ ਕਿ ਪਹਿਲੀ ਵਾਰੀ ਉਹਨਾਂ ਨੇ ਮੇਰੇ ਕੋਲ ਹੀ ਸੁਣਿਆ, ਆਪਾਂ ਜ਼ੋਰ ਲਾ ਰਹੇ ਹਾਂ, ਮੈਂ ਗਾਰਸਿਟੀ ਨਾਲ ਵੀ ਗੱਲ ਕੀਤੀ ਆ ਤੇ ਮੈਂ ਕੌਨਫੀਡੈਂਟ ਆ ਆਪਾਂ ਇੱਥੇ ਕੌਂਸਲੇਟ ਖੁਲਾਵਾਂਗੇ। ਨੰਬਰ ਦੋ ਗੱਲ, ਵੀ ਐਫ ਐਸ ਦਾ ਜਿਹੜਾ ਕਲੈਕਸ਼ਨ ਸੈਂਟਰ ਹੈ, ਉਹ ਵੀ ਉਹਨਾਂ ਨੇ ਮੈਨੂੰ ਦੱਸਿਆ ਆ ਕਿ ਉਹ ਅੰਮ੍ਰਿਤਸਰ ਖੋਲ੍ਹਣਗੇ, ਤੇ ਉਹ ਤੇ ਇਲੈਕਸ਼ਨਾਂ ਤੋਂ ਬਾਅਦ ਸਿੱਧਾ ਹੀ ਸਟਾਰਟ ਹੋ ਜਾਣਾ, ਤੇ ਉਹ ਵੀ ਸਹੂਲਤ ਹੈ, ਸਾਡੇ ਬੰਦਿਆਂ ਨੂੰ ਬਾਹਰ ਨਹੀਂ ਜਾਣਾ ਪਊਗਾ, ਇੱਥੇ ਹੀ ਜੋ ਕੰਮ ਹੋਣਾ, ਫੋਟੋ ਵਗੈਰਾ ਜੋ ਆਪਣਾ ਮੈਡੀਕਲ ਵਗੈਰਾ ਕਰਵਾਉਣਾ, ਉਹ ਇੱਥੇ ਹੀ ਹੋ ਜਾਊਗਾ। ਸੋ ਅਸੀਂ ਉਹਦਾ ਆਪਰੇਸ਼ਨ ਵੀ ਸ਼ੁਰੂ ਕਰ ਦਿੱਤਾ ਏ, ਤੇ ਇਹ ਤਾਂ ਕਰਨਾ ਹੀ ਕਰਨਾ ਆ। ਇਹਦੇ ਨਾਲ ਸਾਡੇ ਅੰਮ੍ਰਿਤਸਰ ਦੀ ਸ਼ਾਨ ਵੀ ਵਧੇਗੀ, ਸਹੂਲਤ ਵੀ ਹੋਵੇਗੀ।
ਅਸਲ ਸਾਹਿਬ, ਇੱਕ ਦੱਸਣਾ ਕਿ ਤੁਸੀਂ ਆਪਣੇ ਚੋਣ ਪ੍ਰਚਾਰ 'ਚ ਕਿਉਂਕਿ ਇਸ ਗੱਲ ਤੇ ਕਾਫੀ ਜ਼ਿਕਰ ਕੀਤਾ, ਇੱਕ ਤੁਹਾਡੇ ਦੋਸਤ ਨੇ ਮਿਸਟਰ ਰਾਹੁਲ ਜਿਹੜੇ ਅਮਰੀਕਾ ਤੋਂ ਨੇ, ਜਿਹੜੇ ਨਸ਼ਿਆਂ ਦੇ ਲੈ ਕੇ ਤੁਸੀਂ ਇੱਕ ਪ੍ਰੋਗਰਾਮ ਦਾ ਜ਼ਿਕਰ ਕੀਤਾ ਸੀ ਔਰ ਡੀ ਐਡਿਕਸ਼ਨ ਸੈਂਟਰ ਉੱਤੇ ਵੀ ਤੁਸੀਂ ਕਿਹਾ, ਮੈਡੀਸਨ ਦੇ ਉੱਤੇ ਵੀ ਜਿਹੜੇ ਨੇ, ਇਸ ਬਾਰੇ ਇੱਕ ਵਾਰੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ, ਕਿਉਂਕਿ ਲੋਕਾਂ 'ਚ ਇਹ ਗੱਲ ਚੱਲ ਜੇ ਕਿ ਇਸ ਲੈਵਲ ਤੇ ਤੁਹਾਡੀ ਇਹ।
ਦੇਖੋ, ਇੱਕ ਤਾਂ ਲਾਅ ਐਂਡ ਆਰਡਰ ਵਾਲੀ ਗੱਲ ਹੈ, ਉਹ ਅਸੀਂ ਕਿਹਾ ਕਿ ਕੇਂਦਰ ਕਾਨੂੰਨ ਲਗਾ ਕੇ ਜਿਹੜੇ ਵੀ ਬਦਮਾਸ਼ ਇਹਦੇ 'ਚ ਆਪਣੇ ਆਪ ਨੂੰ ਭਲਵਾਨ ਸਮਝਦੇ ਨੇ, ਉਹਨਾਂ ਨੂੰ ਠੀਕ ਕਰਾਂਗੇ, ਅੰਦਰ ਕਰਾਂਗੇ ਕੇਂਦਰ ਕਾਨੂੰਨ ਤੇ, ਕਿਉਂਕਿ ਇਸ ਵੇਲੇ ਡਰੱਗਸ ਤੇ ਬੜੇ ਕਲੀਅਰ ਨੇ। ਨੰਬਰ ਦੋ, ਮੈਂ ਰੀਹੈਬਿਲਿਟੇਸ਼ਨ ਦੀ ਗੱਲ ਕੀਤੀ। ਦੇਖੋ, ਅਗਰ ਸਾਡੇ ਬੱਚੇ ਖੁਦਾ ਨਾ ਖਾਸਤਾ ਕਿਸੇ ਕਾਰਨ ਨਸ਼ਿਆਂ 'ਚ ਫਸ ਜਾਂਦੇ, ਉਹਨਾਂ ਨੂੰ ਅਸੀਂ ਬਾਹਰ ਨਹੀਂ ਕੱਢਣਾ, ਉਹ ਸਾਡਾ ਪਰਿਵਾਰ ਨੇ। ਇਸ ਲਈ ਤੁਸੀਂ ਅਗਰ ਵਿਕਸਿਤ ਭਾਰਤ ਆਪਣਾ ਸੌਰੀ ਵਿਕਸਿਤ Amritsar ਡਾਟ ਓ ਆਰ ਜੀ ਦੇਖੋ, ਉਹਨਾਂ ਨੇ ਆਲਰੇਡੀ ਆਪਣੀ ਸਕੀਮ ਲੇਆਊਟ ਕਰਤੀ ਆ। ਉਹਨਾਂ ਨੇ ਤਿੰਨ ਬੰਦਿਆਂ ਦੀ ਕਮੇਟੀ ਬਣਾਈ ਆ, ਜਿਹਦੀ ਡਾਕਟਰ ਰਾਹੁਲ ਗੁਪਤਾ, ਜਿਹੜਾ ਸਭ ਤੋਂ ਵੱਡਾ ਡਾਕਟਰ ਅਮਰੀਕਾ 'ਚ ਉਹ ਹੈਗਾ, ਡਾਕਟਰ ਸਕਸੇਰੀਆ ਆ ਤੇ ਇੱਥੋਂ ਡਾਕਟਰ ਭਾਟੀਆ ਨੇ। ਡਾਕਟਰ ਭਾਟੀਆ ਵੀ ਬੜੇ ਰਿਸਪੈਕਟ। ਉਹਨਾਂ ਨੇ ਤਿੰਨ ਬੰਦਿਆਂ ਦੀ ਕਮੇਟੀ ਬਣਾਈ ਆ, ਜਿਹਦੀ ਡਾਕਟਰ ਰਾਹੁਲ ਗੁਪਤਾ, ਜਿਹੜਾ ਸਭ ਤੋਂ ਵੱਡਾ ਡਾਕਟਰ ਅਮਰੀਕਾ 'ਚ ਉਹ ਹੈਗਾ, ਡਾਕਟਰ ਸਕਸੇਰੀਆ ਆ ਤੇ ਇੱਥੋਂ ਡਾਕਟਰ ਭਾਟੀਆ ਨੇ। ਡਾਕਟਰ ਭਾਟੀਆ ਵੀ ਬੜੇ ਰਿਸਪੈਕਟਡ ਇੱਥੋਂ ਦੇ ਡਾਕਟਰ, ਹਾਂ, Amritsar ਦੇ। ਤੇ ਇਹਨਾਂ ਨੇ ਵਰਲਡ ਵਾਈਡ ਦੇਖ ਕੇ ਇਹ ਡਿਸਾਈਡ ਕੀਤਾ ਕਿ ਜਿਹੜੀਆਂ ਦੋ ਦਵਾਈਆਂ ਅਮਰੀਕਾ ਸਕਸੈਸਫੁਲ ਨੇ, ਨੇਜ਼ਲ ਡ੍ਰੌਪਸ ਤੇ ਵੈਕਸੀਨ, ਉਹ ਨੇਜ਼ਲ ਡ੍ਰੌਪਸ ਆਰਡਰ ਵੀ ਹੋ ਗਏ ਨੇ। ਉਹ ਪੈਸਾ ਜਿਹੜਾ ਅੱਠ ਸੌ ਪੰਜਾਹ ਕਰੋੜ ਆ, ਉਹ ਚੋਂ ਪੈਸਾ ਖਰਚ ਕੇ ਇੱਥੇ Amritsar ਲਿਆ ਕੇ ਤੇ ਫ੍ਰੀ ਵੰਡਣਗੇ। ਦੇਖੋ, ਤੇ ਉਹਦੇ ਨਾਲ ਸਾਡੇ ਬੱਚੇ ਠੀਕ ਹੋਣਗੇ। ਤੇ ਉਹਦੇ ਨਾਲ ਤੀਜਾ ਵੀ ਅਸੀਂ ਸ਼ੁਰੂ ਕਰ ਦੇਵਾਂਗੇ ਕਿ ਜਿਹੜੀਆਂ ਨੌਕਰੀਆਂ ਨੇ, ਬੱਚਿਆਂ ਨੂੰ ਨੌਕਰੀਆਂ 'ਚ ਪਾਉਣਾ, ਸਟਾਰਟਅਪ ਖੋਲ੍ਹ ਕੇ ਦੇਣੇ ਆ, ਤੇ ਸਟਾਰਟਅਪ ਦਾ ਵੀ ਪੈਸਾ ਇਹ ਦੇ ਰਹੇ ਨੇ। ਭਾਰਤ ਸਰਕਾਰ ਦਾ ਤੇ ਲਿਆਵਾਂਗਾ ਹੀ ਮੈਂ। ਮਤਲਬ ਇਹ ਥ੍ਰੀ ਪ੍ਰੋਲੋਂਗਡ ਫਾਈਟ ਹੈ, ਅਸੀਂ ਸਿੱਧੀ ਕਰਾਂਗੇ। ਇੱਕ ਲਾਅ ਐਂਡ ਆਰਡਰ, ਦੂਜਾ ਦਵਾਈਆਂ, ਰੀਹੈਬਿਲਿਟੇਸ਼ਨ ਸੈਂਟਰ ਮੈਂ ਕਿਹਾ ਵਰਲਡ ਕਲਾਸ ਦਾ ਇੱਥੇ ਖੋਲਾਂਗੇ, ਤੇ ਤੀਜਾ ਉਹ ਬੱਚਿਆਂ ਨੂੰ ਨੌਕਰੀਆਂ, ਤੇ ਉਹਨਾਂ ਦੀ ਜਿਹੜੀ ਐਨਰਜੀ ਆ ਉਹ ਪੋਜ਼ਿਟਿਵ ਸਾਈਡ ਤੇ ਆਊਗੀ।
ਸੋ ਸਾਹਿਬ, ਪਿੰਡਾਂ ਦੇ ਵਿੱਚ ਮੇਰਾ ਆਖਰੀ ਸਵਾਲ ਹੈ ਕਿ ਸਭ ਤੋਂ ਪਹਿਲਾਂ ਇੱਕ ਮੈਂ ਜਾਣਨਾ ਚਾਹੁੰਦਾ ਕਿ ਰਿਸਪੌਂਸ ਕਿਵੇਂ ਦਾ, ਕਿਉਂਕਿ ਤੁਸੀਂ ਲਗਾਤਾਰ ਪਿੰਡਾਂ ਦੇ ਵਿੱਚ ਬਿਨ ਲੋਕਾਂ ਦੇ ਵਿੱਚ ਰਹਿ ਵੀ ਰਹੇ ਹੋ, ਉਹਨਾਂ ਨਾਲ ਖਾਣਾ ਵੀ ਖਾ ਰਹੇ ਹੋ, ਆਪਣਾ ਸਮਾਂ ਵੀ ਬਿਤਾ ਰਹੇ ਹੋ। ਪਿੰਡਾਂ ਦੇ ਵਿੱਚ ਅਸੀਂ ਵੀ ਗੱਲ ਦੇਖੀ ਕਿ ਫਸਟ ਟਾਈਮ ਇਸ ਤਰ੍ਹਾਂ ਹੈ ਕਿ BJP ਦੀਆਂ ਅੱਛੀਆਂ ਮੀਟਿੰਗ ਹੋ ਰਹੀਆਂ, ਵੱਡੀਆਂ ਮੀਟਿੰਗ ਹੋ ਰਹੀਆਂ ਨੇ। ਇਹ ਸੰਧੂ ਸਾਹਿਬ, ਤੁਸੀਂ ਆਪਣੀ ਗੱਲਬਾਤ ਕਿਸ ਤਰ੍ਹਾਂ ਸੋਚਦੇ ਹੋ, ਇਸ ਦੇ ਪਿੱਛੇ ਕਾਰਨ ਕਿ ਜਿਹੜੀ ਤੁਸੀਂ ਉਹਨਾਂ ਨਾਲ ਆਪਣੀ ਖੁੱਲ੍ਹ ਕੇ ਗੱਲਬਾਤ ਕਰਦੇ ਹੋ? ਕਿਉਂਕਿ ਕੱਲ੍ਹ ਹੀ ਰਾਜਸਥਾਨ ਦੀ ਬਹੁਤ ਵੱਡਾ ਇਕੱਠ ਹੋਇਆ, ਜਦ ਕਿ ਉੱਥੇ ਦੋ ਪਾਰਟੀਆਂ ਦਾ ਹਮੇਸ਼ਾ ਰਿਹਾ ਸੀਗਾ ਚੁਗਾਵੇਂ ਦੇ ਵਿੱਚ ਸ਼ਾਇਦ, ਹੈ ਨਾ? ਤਾਂ ਇਸ ਤਰ੍ਹਾਂ ਦੇ ਹੋਰ ਵੀ ਇਕੱਠ ਅਜਨਾਲੇ ਵੀ ਦੇਖਣ ਨੂੰ ਮਿਲੇ, ਅਟਾਰੀ ਵੀ ਦੇਖਣ ਨੂੰ ਮਿਲੇ, ਈਵਨ ਮਜੀਠਾ 'ਚ ਵੀ ਦੇਖਣ ਨੂੰ ਮਿਲੇ। ਤਾਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਾਰਾ ਇੱਕ ਵਾਰ ਸਾਨੂੰ ਦੱਸ ਦਿਓ ਕਿ ਪਿੰਡਾਂ 'ਚ BJP ਨੂੰ ਰਿਸਪੌਂਸ ਕਿਵੇਂ ਆ ਔਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਕਿ ਕਿਵੇਂ ਦਾ ਮੁਕਾਬਲਾ ਸਾਰਾ ਜਾ ਰਿਹਾ?
ਦੇਖੋ, ਮੈਨੂੰ ਇਹ ਲੱਗਾ ਆ ਕਿ ਪਿੰਡਾਂ 'ਚ ਵੀ ਲੋਕ ਡਿਵੈਲਪਮੈਂਟ ਚਾਹੁੰਦੇ ਨੇ। ਆਹ ਜਿਹੜੀਆਂ ਪਰੇਸ਼ਾਨੀਆਂ ਨੇ ਸੀਵਰੇਜ ਦੀ, ਪਾਣੀ ਦੀ, ਆਪਣੀ ਲਾਅ ਐਂਡ ਆਰਡਰ the, drugs ਦੀ, ਇਹ ਸਾਰੀਆਂ ਉੱਥੇ ਨੇ, ਨਾਲ ਐਗਰੀਕਲਚਰ 'ਚ, ਕਿਉਂਕਿ ਮੈਂ ਕਲੀਅਰਲੀ ਗੱਲ ਕਰ ਰਿਹਾ ਕਿ ਸਾਡੇ ਕਿਸਾਨਾਂ ਦੀਆਂ ਆਮਦਨੀਆਂ ਕਿਵੇਂ ਵਧਣਗੀਆਂ। ਦੇਖੋ, ਮੈਂ ਖੁੱਲ੍ਹ ਕੇ ਗੱਲ ਕਰ ਰਿਹਾ, ਕਿਸੇ ਦਾ ਮੇਰਾ ਮੈਂ ਨਹੀਂ ਵਿਰੋਧ ਕਰ ਰਿਹਾ। ਹਾਂਜੀ, ਅਗਰ politics ਨਾਲ ਕੋਈ ਮੇਰਾ ਵਿਰੋਧ ਕਰ ਰਿਹਾ ਕਿ ਮੇਰੀ ਗੱਲ ਨਾ ਉੱਥੇ ਤੱਕ ਪਹੁੰਚੇ, ਫਿਰ ਇਹਦਾ ਮਤਲਬ ਇਹ 'ਚ ਤਾਂ politics ਹਾਂਜੀ ਗੜਬੜ ਹੈ।
ਗੜਬੜ ਹੈ।
ਦੇਖੋ, ਇਹ ਸੜਕਾਂ 'ਤੇ ਖੜ੍ਹੇ ਹੋਣਾ, ਰੋਕਣਾ, ਇਹ ਤਾਂ ਠੀਕ ਗੱਲ ਨਹੀਂ ਹੈ। ਦੇਖੋ, ਡੈਮੋਕ੍ਰੇਸੀ ਆ, ਇਲੈਕਸ਼ਨ ਆ, ਤੁਸੀਂ congress ਤਾਂ ਆਪ ਵਾਲਿਆਂ ਨੂੰ ਜਾਣ ਦਿੰਦੇ ਹੋ, ਹੈਂ, ਤੇ ਕਹਿੰਦੇ ਅਸੀਂ BJP ਵਾਲਿਆਂ ਨੂੰ ਰੋਕਣਾ। ਦੇਖੋ, ਮੈਂ ਤਾਂ ਡਰਨ ਵਾਲਾ ਨਹੀਂ ਹੈਗਾ। ਹੈਂ, ਤੁਸੀਂ ਭਲਵਾਨ ਹੋ ਗਏ, ਆਪਣੇ ਘਰ ਹੋ ਗਏ ਯਾਰ, ਕੁਸ਼ਤੀ ਕਰਨੀ ਆਪਣੇ ਘਰ ਕਰੋ ਨਾ, ਬਾਹਰ ਕਿਉਂ ਐਵੇਂ ਦਿਖਾਉਂਦੇ ਹੋ? ਹਾਂ, ਅਗਰ ਤੁਸੀਂ ਸਹੀ 'ਚ ਕਿਸਾਨ ਹੋ ਤੇ ਕਿਸਾਨਾਂ ਦਾ ਫਾਇਦਾ ਚਾਹੁੰਦੇ ਹੋ, ਫਿਰ ਕਿਸਾਨਾਂ ਦੀਆਂ ਆਮਦਨੀਆਂ ਵਧਣੀਆਂ ਚਾਹੀਦੀਆਂ।
ਉਹ ਤੁਸੀਂ ਕਿਸਾਨ ਪਰਿਵਾਰ
ਬਿਲਕੁਲ, ਤੇ ਉਹ ਇੰਡਸਟਰੀ ਵਧਾਵੇ, ਜਾਂ ਤੁਸੀਂ ਕੋਆਪਰੇਟਿਵ ਬਣਾ ਲਓ, ਆਪਣੀ ਵੇਰਕਾ ਹੈਗੀ ਆ, ਤੇ ਜਾਂ ਕਿਸਾਨ ਯੂਨੀਅਨ ਉਹਨਾਂ ਤੇ ਜਵਾਬ ਦੇਣ, ਉਹਦੇ ਤੇ ਆਈਡੀਆਜ਼ ਦੇਣ, ਉਹਦੇ ਤੇ ਡਿਸਕਸ਼ਨ ਕਰਨ। ਹਾਂ ਹਾਂ ਤੇ ਇਹ ਨਹੀਂ ਹੈਗਾ ਕਿ ਟੈਲੀਵਿਜ਼ਨ 'ਚ ਆਪਣੇ ਡਰਾਮਾ ਕਰਨੀ, ਅਸੀਂ ਖੜ੍ਹੇ ਹੋ ਗਏ, ਉਹ ਪਤਾ ਲਗਾ ਲਿਆ ਪੁਲਿਸ ਤੋਂ ਕਿ ਬਈ ਕਦੋਂ ਆ ਰਹੇ ਆ, ਜਾਂ ਅੱਧੇ ਆਪ ਵਾਲਿਆਂ ਨੇ ਲਾ ਲਏ, ਕਿਤੇ ਅਕਾਲੀਆਂ ਨੇ ਲਾ ਲਏ, ਕਿਤੇ congress ਨੇ ਲਾ ਲਏ।
ਡਿਸਕਸ਼ਨ ਡਿਬੇਟ ਹੋਈ
ਇਹੋ ਜਿਹਾ ਕੰਮ ਇਹ ਮੈਨੂੰ ਨਹੀਂ ਰੋਕ ਸਕੂਗਾ, ਕਿਉਂਕਿ ਮੇਰੇ ਜਿਹੜੇ ਸੋਚ ਹੈ ਉਹਦੇ ਸੋਚ ਤੁਸੀਂ ਆ ਕੇ ਮਿਲੋ, ਤੇ ਅਗਰ ਤੁਸੀਂ ਸੱਚੀ ਮੁੱਚੀ ਕਿਸਾਨਾਂ ਦਾ ਭਲਾ ਚਾਹੁੰਦੇ ਹੋ ਔਰ ਦਿਲ ਤੋਂ ਕਿਸਾਨ ਹੋ, ਤੇ ਫਿਰ ਤੁਸੀਂ ਮੇਰੀ ਗੱਲ ਤੇ ਬਿਲਕੁਲ ਅੰਦਾਜ਼ ਕਰੋਗੇ ਤੇ ਉਹਨੂੰ ਅੱਗੇ ਖੜੋਗੇ। ਉਹਦੇ 'ਚ ਕੋਈ ਐਡੀਸ਼ਨ ਹੈਗੀ ਆ। ਤੁਸੀਂ ਕਿਹਾ ਕਿ ਅਗਰ ਉਹ ਕਹਿੰਦੇ ਇਹ ਹੋ ਸਕਦਾ, ਮੈਂ ਤੇ ਲੁੱਲੂ ਵਾਲਾ ਦਿਖਾਤਾ, ਹੁਣ ਆਪਾਂ ਹੋਰ ਲਿਆਈਏ, ਠੀਕ ਹੈ ਨਾ? ਤੇ
ਜੇਕਰ ਇਸ ਤਰ੍ਹਾਂ ਦਾ ਮਾਹੌਲ ਵੀ ਹੋਏਗਾ ਤਾਂ ਫਿਰ ਅਗਲੇ ਵੀ, ਜੇਕਰ ਮਾਹੌਲ ਉਹਨਾਂ ਦੇ ਸਾਹਮਣੇ ਦੇਵਾਂਗੇ ਤਾਂ ਅਗਲੇ ਵੀ ਝਿਜਕਣਗੇ ਬਾਹਰੋਂ ਆਉਣ ਤੋਂ, ਔਰ ਉਹਨਾਂ ਨੂੰ ਪੀਸਫੁਲ ਮਾਹੌਲ ਦੇਣਾ ਚਾਹੀਦਾ, ਮੇਰਾ ਤਾਂ ਇਹੋ ਮੰਨਣਾ।
ਦੇਖੋ, ਮੈਂ ਤੁਹਾਨੂੰ ਕਈ ਹਫ਼ਤੇ ਪਹਿਲੇ ਕਿਹਾ ਸੀ ਕਿ ਇਹਨਾਂ ਨੂੰ ਕਿਸਾਨਾਂ ਨੂੰ ਦੱਸਣਾ ਚਾਹੀਦਾ ਕਿ ਪਰਾਲੀ ਦੇ ਇਸ ਵੇਲੇ ਆਮਦਨੀ ਮਿਲਦੀ ਆ, ਤੇ ਮੈਂ ਅਮਰੀਕਨ ਕੰਪਨੀ ਦਾ ਵੀ ਨਾਂ ਲਿਆ ਸੀ ਜਿਹਨੇ ਟਾਟਾ ਨਾਲ ਅਗਰੀਮੈਂਟ ਕੀਤਾ। ਇਹਨਾਂ ਕਿਸਾਨਾਂ ਨੇ ਇੱਕ ਵਾਰੀ ਕਿਹਾ ਕਿ ਇੱਥੇ ਪਰਾਲੀ ਦਾ ਪਲਾਂਟ ਹੋਣਾ ਚਾਹੀਦਾ, ਕਿ ਪਲਾਂਟ ਛੱਡੋ, ਇੱਥੋਂ ਆ ਕੇ ਕੰਪਨੀ ਲੈ ਜਾਵੇ, ਉਹ ਕਿਸਾਨ ਆਪਣੇ ਆਪ ਬਾਲਣਾ ਉਹਨੂੰ ਜਲਾਏਗਾ ਨਹੀਂ। ਲੇਕਿਨ ਇਹੋ ਜਿਹੀ ਗੱਲ ਤੇ ਇਹ ਛਪਾਉਂਦੇ ਨੇ, ਗਾਂਹ ਨਹੀਂ ਜਾਣ ਦਿੰਦੇ, ਕਿਉਂਕਿ ਇਹ ਰੋਕਦੇ ਨੇ, ਇਹ ਡਰਦੇ ਨੇ ਕਿ ਕਿਤੇ ਪਹੁੰਚ ਨਾ ਜਾਵੇ। ਇਹ ਕੀ ਡਰ ਹੈ?
ਇਹ ਤਾਂ ਨਹੀਂ ਹੋਣਾ ਚਾਹੀਦਾ। ਅਗਰ ਸਹੀ ਗੱਲ ਹੈ, ਅਗਰ ਕੋਈ ਗਲਤ ਗੱਲ ਹੈ ਤੇ ਫਿਰ ਤੁਸੀਂ ਦੱਸੋ, ਉਹਦੇ ਬਾਰੇ ਵੀ ਡਿਮਾਂਡ ਕਰੋ। ਮੈਂ ਕਾਰਗੋ ਦੀ ਗੱਲ ਕਰਦਾ ਆ, ਰਾਜਾ ਸਾਂਸੀ ਦੀ। ਦੇਖੋ, ਅੰਮ੍ਰਿਤਸਰ ਦੀ, ਮੇਰਾ ਫੋਕਸ ਅੰਮ੍ਰਿਤਸਰ 'ਚ ਹੈ ਤੇ ਆਪਾਂ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਇਨਕਮਾਂ ਵਧਾਉਣੀਆਂ।
ਮਤਲਬ ਫਾਈਟ ਮੇਰਾ ਜਾਂਦੇ ਜਾਂਦੇ ਆਪਣੇ ਸ- ਜੇ ਸਾਡੇ ਲੋ- ਆਪਣੇ ਜਿਹੜੇ ਅੰਮ੍ਰਿਤਸਰ ਦੇ ਅ, ਨੌ ਵਿਧਾਨ ਸਭਾ ਹਲਕੇ ਨੇ, ਇੱਥੋਂ ਦੇ ਜਿਹੜੇ ਬਸ਼ਿੰਦੇ ਨੇ ਜਾਂ ਮਾਝੇ ਦੇ ਲੋਕ ਨੇ, ਜਿਹੜੇ ਤੁਹਾਡੇ ਆਪਣੇ ਲੋਕ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਕਿ ਅ, ਕਿਸ ਤਰ੍ਹਾਂ ਨੂੰ ਲੈ ਕੇ ਲੋਕ ਜਿਹੜੇ ਨੇ VOTING ਕਰਨ ਔਰ ਕਿਹੜੀਆਂ ਗੱਲਾਂ ਆਪਣੇ ਜ਼ਿਹਨ ਦੇ ਵਿੱਚ?
ਦੇਖੋ, ਮੈਂ ਤੇ ਕਲੀਅਰਲੀ ਕਹਿਣਾ ਕਿ ਤੁਸੀਂ ਐਤਕਾਂ ਅੱਖਾਂ ਖੋਲ੍ਹ ਕੇ ਵੋਟ ਕਰਿਓ। ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਦੇਖੋ, ਉਹਦੇ ਤੇ ਕੀ ਕੀਤਾ ਆਪਣਾ ਜਿਹੜੇ ਐਮਪੀ ਸਾਹਿਬ ਬੈਠੇ ਨੇ, ਉਹਨੇ ਪਿਛਲੇ ਦਸ ਸਾਲ 'ਚ ਕੀ ਕੀਤਾ। ਇਹ ਤੇ ਬਿਲਕੁਲ ਸੁਧਾਰ ਹੋ ਜਾਣਾ ਚਾਹੀਦਾ ਸੀ। ਤੇ ਹੁਣ ਮੌਕਾ ਆ ਆਪਾਂ ਨਵੀਂ ਸੋਚ ਵੱਲ ਜਾਈਏ, ਜਿਹੜਾ ਕੋਈ ਕੁਝ ਕਰ ਸਕੇਗਾ। ਤੇ ਮੇਰਾ ਕਲੀਅਰ ਪਲਾਨ ਹੈਗਾ, ਸਾਹਮਣੇ ਹੈਗਾ, ਤੇ ਕਮ ਸੇ ਕਮ ਬਾਕੀ ਵੀ ਦੇਖ ਕੇ ਹੁਣ ਕੁਝ ਪਲਾਨਾਂ ਤੇ ਬਣਾ ਰਹੇ ਨੇ। ਹਾਂ, ਇਹ ਹੋਰ ਗੱਲ ਹੈ, ਉਹ ਕਹਿੰਦੇ ਕਰੋੜਾਂ ਰੁਪਈਏ ਅਸੀਂ ਲੈ ਆਏ ਪਹਿਲਾਂ, ਲੇਕਿਨ ਜਿਹੜਾ ਵੋਟਰ ਹੈ, ਵੋਟਰ ਨੂੰ ਐਤਕਾਂ ਅੱਖਾਂ ਖੋਲ੍ਹ ਕੇ ਵੋਟ ਪਾਣੀ ਚਾਹੀਦੀ ਆ ਤੇ ਕੋਈ politics ਨਾਲ ਨਹੀਂ ਪਾਣੀ ਚਾਹੀਦੀ।
ਤਾਂ ਤਰਨਜੀਤ ਸਿੰਘ ਸੰਧੂ, ਇਸ ਵਾਰ ਪੰਜਾਬ ਦੀ ਇਲੈਕਸ਼ਨ ਜਿਹੜੀ ਹੈ ਚਰਚਾ 'ਚ ਇਸ ਕਰਕੇ ਵੀ ਆ ਗਈ ਹੈ ਕਿਉਂਕਿ ਤਰਨਜੀਤ ਸਿੰਘ ਸੰਧੂ ਇਲੈਕਸ਼ਨ ਲੜ ਰਹੇ ਨੇ ਔਰ ਜਿਹੜੇ ਮੁੱਦੇ ਨੇ ਉਹ ਕੌਮਾਂਤਰੀ ਮੁੱਦਿਆਂ ਨੂੰ ਲੈ ਕੇ ਅੰਤਰਰਾਸ਼ਟਰੀ ਮੁੱਦਿਆਂ ਦੀ ਚਰਚਾ ਹੋ ਰਹੀ ਹੈ ਕਿ ਇਹ ਇਹ ਚੀਜ਼ਾਂ ਜਿਹੜੀਆਂ ਨੇ ਅ, ਦੇਸ਼ ਦੇ ਵਿੱਚ ਆ ਸਕਦੀਆਂ ਨੇ, ਇੱਕ ਕਨਸਟੀਚੁਐਂਸੀ ਦੇ ਵਿੱਚ ਆ ਸਕਦੀਆਂ ਨੇ। ਤਾਂ ਇਲੈਕਸ਼ਨ ਹੁਣ ਅਖੀਰਲੇ ਫੇਜ਼ ਦੇ ਵਿੱਚ ਹੈ, ਗਰਮੀ ਵੱਧ ਰਹੀ ਹੈ ਤੇ ਇੱਕ ਜੂਨ ਨੂੰ VOTING ਹੋਣੀ ਹੈ, ਪਰ ਸੰਧੂ ਸਾਹਿਬ ਨੇ ਇੱਕ ਗੱਲ ਕਹੀ ਹੈ ਕਿ ਲੋਕ ਇਸ ਵਾਰ ਅੱਖਾਂ ਖੋਲ੍ਹ ਕੇ ਵੋਟਾਂ ਪਾਉਣ ਤਾਂ ਕਿ ਲੋਕਾਂ ਨੂੰ ਆਪਣੇ ਅਸਲ ਉਮੀਦਵਾਰ ਦਾ ਪਤਾ ਲੱਗ ਸਕੇ। ਤਾਂ ਬਹੁਤ
ਤੇ ਮੈਂ ਇੱਕ ਗੱਲ ਹੀ ਕਹਾਂਗਾ ਕਿ ਐਤਕਾਂ ਮੈਨੂੰ ਵੀ ਮੌਕਾ ਦੇ ਕੇ ਮੌਕਾ ਦਿਓ ਜੀ। ਤੁਸੀਂ ਦੋ ਵਾਰੀ ਦੇਖਿਆ ਇਹਨਾਂ ਨੂੰ ਤੇ ਇੱਕ ਵਾਰੀ ਤੁਸੀਂ ਮੈਨੂੰ ਵੀ ਮੌਕਾ ਦੇ ਦਿਓ।
ਤਰਨਜੀਤ ਸਿੰਘ ਸੰਧੂ ਜੀ, ਅ, ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਹੀ ਗੱਲਾਂ 'ਚ ਕਲੀਅਰ ਕਰਤਾ ਸੀ ਕਿ ਉਹਨਾਂ ਨੂੰ ਮੌਕਾ ਦੇ ਕੇ ਦੇਖਣ, ਕਿਉਂਕਿ ਪਰਿਵਾਰ ਦੀ ਇੱਕ ਵੱਡੀ ਲੀਗੇਸੀ ਹੈ ਤੇ ਅ, ਜਿਵੇਂ ਉਹਨਾਂ ਦਾ ਪਰਿਵਾਰ ਸੇਵਾ ਕਰਦਾ ਰਿਹਾ, ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਹੀ ਉਹ ਆਪਣੇ ਲੋਕਾਂ ਦੀ ਸੇਵਾ ਕਰਦੇ ਰਹਿਣਗੇ। ਕੈਮਰਾ ਪਰਸਨ ਮੁਕੇਸ਼ ਬਾਬ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।